ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਕੌਮ ਦੇ ਘੜੰਮ ਚੌਧਰੀ ਬਣੇ ਨੇ, ਉਹਨਾਂ ਦੀਆਂ ਕਰਤੂਤਾਂ ਤੁਹਾਡੇ ਸਾਹਮਣੇ ਮੈਂ ਨਸ਼ਰ ਕਰਨੀਆਂ ਨੇ। ਬਹੁਤ ਅਫਸੋਸ ਦੁੱਖ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ, ਇੱਕ ਪਾਸੇ ਗਿਆਨੀ ਰਘਵੀਰ ਸਿੰਘ ਜਿਹੜੇ ਮੌਜੂਦਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਸਿੱਖ ਕੌਮ ਦੇ ਨਾਲ ਸੰਦੇਸ਼ ਸਾਂਝਾ ਕੀਤਾ ਜਾਂਦਾ ਹੈ, ਪੋਸਟ ਪਾਈ ਜਾਂਦੀ ਹੈ। ਕਹਿੰਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਧਰਤੀ ਤੇ ਸੌਣਾ ਜ਼ਰੂਰੀ ਹੈ, ਭਾਵਨਾ ਹੈ। ਕੋਈ ਦਰਬਾਰ ਸਾਹਿਬ ਜਾਂਦਾ ਹੈ ਜਾਂ ਅਨੰਦਪੁਰ ਸਾਹਿਬ ਜਾਂਦਾ ਹੈ, Fatehgarh Sahib ਜਾਂਦਾ ਹੈ, ਚਮਕੌਰ ਦੀ ਗੜ੍ਹੀ ਜਾਂ ਸਾਕਾ ਸਰਹੰਦ, ਜਾਣੀ ਕਿ ਇਹਨਾਂ ਅਸਥਾਨਾਂ 'ਤੇ ਕੋਈ ਨਸ਼ਾ ਕਰਕੇ ਨਾ ਜਾਵੇ, ਹੁੱਲੜਬਾਜ਼ੀ ਨਾ ਕਰੇ, ਭਾਵਨਾ ਦੇ ਨਾਲ ਦਰਸ਼ਨ ਕਰੋ। ਇੱਕ ਪਾਸੇ ਇਹ ਸੰਦੇਸ਼ ਹੈ ਤੇ ਦੂਜੇ ਪਾਸੇ ਤਖਤਾਂ ਦੇ ਜਥੇਦਾਰਾਂ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਸਮੁੱਚੀ ਸ਼੍ਰੋਮਣੀ ਕਮੇਟੀ ਨੇ, ਅਕਾਲੀ ਦਲ ਨੇ ਸ਼ਰਮ ਲਾਹ ਕੇ ਕਿੱਲੇ ਤੇ ਟੰਗੀ ਹੋਈ ਹੈ। ਮੈਂ ਜਿਹੜੀ ਗੱਲ ਕਹਿਣ ਲੱਗਾ ਇਹਨੂੰ ਹਾਜ਼ਮ ਕਰਨਾ ਕਿਤੇ ਸੌਖਾ ਨਹੀਂ। ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਨੇ ਤੇ ਸੰਗਤਾਂ ਨਤਮਸਤਕ ਹੋਣ ਵਾਸਤੇ ਧਾਰਮਿਕ ਸਥਾਨਾਂ ਤੇ ਜਾ ਰਹੀਆਂ ਨੇ। ਵੱਡੇ ਵੱਡੇ ਕੀਰਤਨ ਸਮਾਗਮ, ਨਗਰ ਕੀਰਤਨ ਸਿੱਖ ਕੌਮ ਵੱਲੋਂ ਕਰਵਾਏ ਜਾ ਰਹੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਜਥੇਦਾਰਾਂ ਦਾ ਪਿੱਟ ਸਿਆਪਾ ਪਿਆ ਹੋਇਆ। ਕੀ ਕਹੀਏ ਕਿ ਕੇਵਲ ਲੋਕਾਂ ਨੂੰ ਉਪਦੇਸ਼ ਦੇਣ ਵਾਸਤੇ ਤੁਸੀਂ ਬੈਠੇ ਹੋ। ਜਦੋਂ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਪੁੱਛਾਂਗੇ ਉਦੋਂ ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਇਹ ਉਪਦੇਸ਼ ਕਿਹਦੇ ਲਈ ਹੈ? ਕੇਵਲ ਲੋਕਾਂ ਲਈ, ਜੜ ਜਿਹੜੀ ਕੌਮ ਦੇ ਜਥੇਦਾਰ ਨੇ ਉਹਨਾਂ ਲਈ ਕੁਝ ਨਹੀਂ ਹੈਗਾ। ਸਭ ਤੋਂ ਪਹਿਲਾਂ ਜਿਹੜਾ ਵਾਦ ਵਿਵਾਦ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਚੱਲਦਾ ਹੈ ਤੇ ਉਹਦੇ ਸਤਿਕਾਰ ਵਜੋਂ ਕਹਿੰਦੇ ਮੁਕਤਸਰ ਸਾਹਿਬ ਵਿਖੇ ਇਕੱਠ ਰੱਖਿਆ ਗਿਆ। ਹੁਣ ਕੀ ਕਹੀਏ ਇਹਨਾਂ ਨੂੰ? ਇੱਕ ਪਾਸੇ ਤੁਸੀਂ ਲੋਕਾਂ ਨੂੰ ਬਾਹਾਂ ਉਲਾਰ ਉਲਾਰ ਕੇ ਕਹਿੰਦੇ ਹੋ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ, ਸਤਿਕਾਰ ਕਰੋ। ਸਿੰਗਰਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਜਿਹੜੇ ਪ੍ਰੋਗਰਾਮ ਨੇ, ਸ਼ੋਅ ਨੇ, ਉਹ ਕੈਂਸਲ ਕਰੋ ਜਾਂ ਡੇਟਾਂ ਬਦਲੋ, ਪਰ ਤੁਸੀਂ ਆਪਣਾ ਪਿੱਟ ਸਿਆਪਾ ਲੋਕਾਂ ਦੇ ਸਾਹਮਣੇ ਰੱਖੀ ਜਾਂਦੇ ਹੋ। ਸੁਖਬੀਰ ਬਾਦਲ ਨੂੰ ਪ੍ਰਧਾਨ ਬਣਾਉਣਾ ਜੀ, ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਸੀ ਉਹ ਰੱਦ ਕਰ ਦਿੱਤੀ, ਹੁਣ ਫੈਸਲੇ ਦੁਬਾਰਾ ਲਏ ਜਾਣਗੇ। ਇਹ ਕੀ ਹੋ ਰਿਹਾ? ਮੈਂ ਸਾਡੀ ਕੌਮ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨੀ ਹੈ।
ਇੱਕ ਪਾਸੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਂਦੇ ਨੇ, ਮੁੜ ਕੇ ਉੱਥੇ ਵਾਪਸ ਨਹੀਂ ਆਉਂਦੇ। ਇਹ ਸੱਚਾਈ ਹੈ ਇਤਿਹਾਸ ਦੀ ਸਭ ਤੋਂ ਵੱਡੀ। ਤੇ ਨਰੈਣੂ ਮਹੰਤ ਇਹ ਕਬਜ਼ੇ ਕਰੀ ਬੈਠੇ ਨੇ ਧਾਰਮਿਕ ਸਥਾਨਾਂ ਤੇ। ਇਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਲੈਣਾ ਸਿੱਖੀ ਤੋਂ। ਅਸਲ ਵਿੱਚ ਜਿਹੜਾ ਬੇਦਾਵਾ ਲਿਖਣ ਦੀ ਗੱਲ ਕਰਦੇ ਹਾਂ ਕਿ ਭਾਈ ਮਹਾਂ ਸਿੰਘ ਨੇ ਬੇਦਾਵਾ ਲਿਖਿਆ ਸੀ ਨਾ, ਨਹੀਂ ਨਹੀਂ ਨਹੀਂ, ਉਹ ਤਾਂ ਇਤਿਹਾਸਕਾਰਾਂ ਨੇ ਕਿਤੇ ਟਪਲਾ ਖਾਧਾ ਲਿਖ ਬੈਠੇ, ਉਹਨਾਂ ਨੇ ਬੇਦਾਵਾ ਨਹੀਂ ਲਿਖਿਆ ਸੀ। ਬੇਦਾਵਾ ਤਾਂ ਤਖਤਾਂ ਦੇ ਜਥੇਦਾਰ, ਸਮੁੱਚੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀਦਲ ਲਿਖੀ ਬੈਠਾ ਹੈ, ਜਿਹੜਾ ਗੱਲ ਸੁਣਨ ਨੂੰ ਤਿਆਰ ਨਹੀਂ। ਪੂਰੀ ਕੌਮ ਦੇ ਵਿੱਚ ਜਲੂਸ ਕਢਾਇਆ ਜਾ ਰਿਹਾ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੱਕ ਇਹਨਾਂ ਨੂੰ ਕੀ ਮਤਲਬ, ਗੁਰੂ ਪਾਤਸ਼ਾਹ ਦੇ ਪਰਿਵਾਰ ਵਿਛੋੜੇ ਦਾ ਇਹਨਾਂ ਨੂੰ ਕੀ ਦੁੱਖ? ਇਹਨਾਂ ਦੀਆਂ ਤਾਂ ਗੋਲਕਾਂ ਬਚੀਆਂ ਰਹਿਣ, ਇਹਨਾਂ ਦਾ ਸ਼੍ਰੋਮਣੀ ਕਮੇਟੀ ਜਿਹੜਾ ਕਬਜ਼ਾ ਹੈ ਉਹ ਬਰਕਰਾਰ ਰਵੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਰਹਿਣ। ਇੱਕ ਪਾਸੇ ਸਾਹਿਬਜ਼ਾਦਿਆਂ ਦੀ ਦਾਸਤਾਨ ਦੱਸੀ ਜਾ ਰਹੀ ਹੈ ਵੱਡੇ ਵੱਡੇ ਪ੍ਰਚਾਰਕ, ਢਾਡੀ, ਕਵੀਸ਼ਰ, ਤੇ ਇੱਕ ਪਾਸੇ ਇਹ ਜਲੂਸ ਕਢਾ ਰਹੇ ਨੇ ਗਾਲੀ ਗਲੋਚ ਕਰਕੇ ਤਖਤਾਂ ਦੇ ਉੱਪਰ, ਵੀਡੀਓ ਵਾਇਰਲ ਹੋ ਰਹੀਆਂ ਨੇ। ਕੀ ਜਿਹੜੀ ਕੌਮ ਜਾਂ ਜਿਹੜੇ ਸਿੱਖ ਇਹਨਾਂ ਤੇ ਵਿਸ਼ਵਾਸ ਕਰਦੇ ਨੇ, ਕੀ ਹੁਣ ਯਕੀਨ ਰਹੂਗਾ ਵੀ ਇਹ ਲੋਕ ਦੂਜਿਆਂ ਨੂੰ ਮੱਤਾਂ ਦਿੰਦੇ ਨੇ, ਆਪ ਜਿਹੜੇ ਆ ਦਿਨ ਚੱਲਦੇ ਨੇ ਉਹਨਾਂ ਦਿਨਾਂ ਦੇ ਵਿੱਚ ਕੀ ਕਰਤੂਤਾਂ ਕਰ ਰਹੇ ਨੇ? ਇਹ ਬੜੇ ਦੁੱਖ ਦੇ ਨਾਲ ਮੈਂ ਗੱਲ ਕਹਿ ਰਿਹਾ, ਤੁਸੀਂ ਲੋਕਾਂ ਨੂੰ ਸਮਝਾ ਰਹੇ ਹੋ। ਇੱਥੋਂ ਇਹ ਸਾਬਤ ਹੋ ਜਾਂਦਾ ਹੈ ਕਿ ਇਹ ਨਰੈਣੂ ਮਹੰਤਾਂ ਨੂੰ ਕੇਵਲ ਗੋਲਕਾਂ ਭਰਨ ਤੱਕ ਮਤਲਬ ਹੈ, ਕੇਵਲ ਆਪਣੀ ਕੁਰਸੀ ਤੱਕ ਮਤਲਬ ਹੈ। ਇਹਨਾਂ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ ਬਣਿਆ ਰਵੇ, ਧਾਰਮਿਕ ਸਥਾਨਾਂ ਤੇ ਬਣਿਆ ਰਵੇ, ਇਹਨਾਂ ਨੂੰ ਇੱਥੋਂ ਤੱਕ ਮਤਲਬ ਹੈ। ਕੋਈ ਮਤਲਬ ਨਹੀਂ ਕਿ ਪਰਿਵਾਰ ਵਿਛੋੜਾ ਕਿੱਦਾਂ ਹੋਇਆ, ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿੱਦਾਂ ਛੱਡਿਆ, ਕਿੱਦਾਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਗੁਰੂ ਪਾਤਸ਼ਾਹ ਆਪਣੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ ਚਲੇ ਜਾਂਦੇ ਹੈ। ਇਹਨਾਂ ਨੂੰ ਕੋਈ ਮਤਲਬ ਨਹੀਂ। ਤੇ ਇਹ ਜਿਹੜੀ ਮੈਂ ਵੀਡੀਓ ਅੱਜ ਪਾਈ ਹੈ ਨਾ, ਮੈਂ ਸਿੱਖ ਸੰਗਤ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਲਈ ਪਾਈ ਹੈ ਕਿ ਇਹਨਾਂ ਜਥੇਦਾਰਾਂ ਤੋਂ, ਸ਼੍ਰੋਮਣੀ ਕਮੇਟੀ ਦੇ ਕਾਬਜ ਨਰੈਣੂ ਮਹੰਤਾਂ ਤੋਂ, ਸ਼੍ਰੋਮਣੀ ਅਕਾਲੀਦਲ ਤੋਂ ਕੋਈ ਆਸ ਨਾ ਰੱਖਿਓ। ਜੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ, ਗੁਰੂ ਪਾਤਸ਼ਾਹ ਦੇ ਪਰਿਵਾਰ ਨੂੰ ਪਿਆਰ ਕਰਦੇ ਹੋ ਨਾ, ਤਾਂ ਥੋੜ੍ਹਾ ਜਿਹਾ ਗੁਰਬਾਣੀ ਵੱਲ ਧਿਆਨ ਦੇ ਲਓ। ਜਿਹੜੇ ਸ਼ਬਦ ਭਾਈ ਗੁਰਦਾਸ ਨੇ ਬਾਬੇ ਨਾਨਕ ਲਈ ਜਾਂ ਗੁਰੂ ਕੀ ਸੰਗਤ ਲਈ ਕਹੇ ਨੇ ਨਾ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਿਸੋਆ, ਉਧਰ ਨੂੰ ਧਿਆਨ ਦੇ ਲਓ।
ਅਸੀਂ ਬਾਣੀ ਤੱਕ ਮਤਲਬ ਰੱਖੀਏ, ਇਹਨਾਂ ਦੇ ਕੋਲੋਂ ਕੋਈ ਕੌਮ ਦੀ, ਧਰਮ ਦੀ, ਸੰਵਿਧਾਨ ਦੀ ਆਸ ਨਾ ਰੱਖੀਏ। ਇਹ ਲੁੰਗ ਲਾਣਾ ਸਾਰਾ ਕਾਬਜ ਹੈ, ਕੋਈ ਸ਼ਰਮ ਨਹੀਂ। ਮੈਂ ਦੁਬਾਰਾ ਫੇਰ ਕਹਿ ਦਿੰਦਾ, ਤਖਤਾਂ ਦੇ ਜਥੇਦਾਰਾਂ ਨੇ, ਸ਼੍ਰੋਮਣੀ ਕਮੇਟੀ ਨੇ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕਹਿ ਲਈਏ, ਇਹ ਘੜੰਮ ਚੌਧਰੀਆਂ ਨੇ ਆਪਣੀ ਸ਼ਰਮ ਲਾਹ ਕੇ ਕਿੱਲੇ ਤੇ ਟੰਗੀ ਹੋਈ ਹੈ। ਐਦੋਂ ਵੱਧ ਕੁਝ ਨਹੀਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।